ਇੱਕ ਸਾਡੇ ITI ਜਿਹੜਾ ਇੱਥੇ ਸਿਖਲਾਈ ਸੰਸਥਾ ਹੈ, ਉਸ ਦੀ ਜਿਹੜੀ ਇੱਕ ਸਿਕਿਉਰਿਟੀ ਵੱਲੋਂ, ਸਿਕਿਉਰਿਟੀ ਅਫਸਰ ਵੱਲੋਂ ਇੱਕ ਦਰਖਾਸਤ ਸਾਨੂੰ ਆਈ ਸੀ ਵੀ ਜਿਸ ਦੇ ਵਿੱਚ ਵਿਕਰਮ ਕੁਮਾਰ ਉਰਫ ਵਿੱਕੀ, ਜੋ ਅ, ਅ, ਇਹਨਾਂ ਨੇ ਬਾਈ ਨੌ ਨੂੰ ਅਤੇ ਪੱਚੀ ਨੌ ਨੂੰ ਇਹਨੇ ਅ, ਉਸ ITI ਦੀ ਸੰਸਥਾ ਦੀਆਂ ਕੋਈ ਗਰਿੱਲਾਂ ਤੇ ਪਾਈਪਾਂ ਚੋਰੀ ਕਰਕੇ ਲੈ ਜਾਂਦਾ ਸੀ ਤੇ ਅ, ਵੇਚਦਾ ਸੀ। ਤੇ ਜੋ ਅਸੀਂ ਇਹਨੂੰ ਅ, ਇਸ ਤੇ ਮੁਕੱਦਮਾ ਨੰਬਰ ਮੁਕੱਦਮਾ ਰਜਿਸਟਰ ਕੀਤਾ ਗਿਆ ਸੀ, ਜਿਸ ਦੇ ਸੰਬੰਧ ਵਿੱਚ ਅਸੀਂ ਇਸ ਦੀ ਭਾਲ ਕਰ ਰਹੇ ਸੀ। ਜਦੋਂ ਇਸ ਨੂੰ ਅ, ਅਸੀਂ ਅ, ਰੰਗੇ ਹੱਥੀਂ ਪਕੜਿਆ ਗਿਆ ਤਾਂ ਇਸ ਕੋਲੋਂ ਸਾਨੂੰ ਪੱਚੀ ਤੀਹ ਕਿਲੋ ਅ, ਜਿਹੜੀਆਂ ਵਜ਼ਨ ਦੀਆਂ ਲੋਹੇ ਦੀਆਂ ਪਾਈਪਾਂ ਤੇ ਤਿੰਨ ਲੋਹੇ ਦੀਆਂ ਗਰਿੱਲਾਂ ਜਿਹੜੀਆਂ ਇਹਨੇ ITI ਦੀ ਚੋਰੀ ਕੀਤੀਆਂ ਸੀ, ਤੇ ਕੁਝ ਇਹਨੇ ਹੋਰ ਵੀ ਸਮਾਨ ਚੋਰੀ ਕੀਤਾ ਸੀ, ਉਹ ਵੀ ਸਾਨੂੰ ਬਰਾਮਦ ਕੀਤਾ ਜਿਹੜਾ ਹੋਰ ਸਾਈਟ ਤੋਂ ਚੋਰੀ ਕੀਤਾ। ਇਹਨੂੰ ਅਸੀਂ ਅੱਜ ਮਾਨਯੋਗ ਅ, ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਤੇ ਇਸ ਦਾ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ ਵੀ ਇਸ ਨੇ ਹੋਰ ਕਿੰਨੀਆਂ ਕੋਈ ਇੱਥੇ ਜਿਹੜੀਆਂ ਇਸ ਤਰੀਕੇ ਦੀਆਂ ਚੋਰੀਆਂ ਨੇ, ਜਿਹੜੀਆਂ ਲੋਹੇ ਵੇਚਣ ਵਾਲੀਆਂ ਚੋਰੀਆਂ ਜਾਂ ਅ, ਹੋਰ ਵੀ ਕੋਈ ਚੋਰੀਆਂ ਨੇ, ਕਿੰਨੀਆਂ ਕੀਤੀਆਂ ਹੋਈਆਂ ਨੇ। ਤੇ ਇੱਕ ਸਾਡਾ ਇਨਵੈਸਟੀਗੇਸ਼ਨ ਪਾਰਟ ਹੈ ਤੇ ਇਸ ਜਿਹੜਾ ਦੋਸ਼ੀ ਵਿਕਰਮਜੀਤ ਹੈ, ਇਸ ਤੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ। ਇਹ ਉਨੱਤੀ ਇੱਕ ਪੱਚੀ ਨੂੰ ਜਿਹੜਾ ਜੇਲ੍ਹ ਚੋਂ ਬਾਹਰ ਆਇਆ ਸੀ ਤੇ ਇਸੇ ਕ੍ਰਾਈਮ ਨਾਲ ਦੀ ਚੋਰੀਆਂ ਵਾਲੀ ਜਿਹੜੀ ਇਹਦੀ ਬਿਰਤੀ ਹੈ। ਤੇ ਹੁਣ ਅਸੀਂ ਫਿਰ ਦੁਬਾਰਾ ਇਹਨੂੰ ਸਖਤੀ ਨਾਲ ਪੁੱਛਗਿੱਛ ਕਰਾਂਗੇ।